ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਦੇਸੀ ਚੂਜਾ, ਅੱਜ ਤੁਹਾਨੂੰ ਬਿਮਾਰੀਆਂ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ ਕਿ ਡਬਲ ਐਫ ਜੀ ਚੂਜੇ ਨੂੰ ਕਿਹੜੇ ਕਾਰਨਾਂ ਕਰਕੇ ਬਿਮਾਰੀਆਂ ਲੱਗਦੀਆਂ ਹਨ। ਸਭ ਤੋਂ ਪਹਿਲਾਂ ਜਿੱਥੇ ਵੀ ਤੁਸੀਂ ਚੂਜਾ ਪਾਇਆ ਹੁੰਦਾ ਹੈ, ਉਸ ਥਾਂ ਨੂੰ ਗਿੱਲਾ ਨਹੀਂ ਹੋਣ ਦੇਣਾ ਚਾਹੀਦਾ। ਜੇ ਗਿੱਲੀ ਜਗ੍ਹਾ ਹੋਵੇਗੀ ਤੇ ਚੂਜੇ ਨੂੰ ਆਪਣੇ ਆਪ ਹੀ ਬਿਮਾਰੀ ਲੱਗ ਜਾਵੇਗੀ। ਚੂਜਾ ਉੱਪਰ ਗਿੱਲੀ ਜਗ੍ਹਾ ਉੱਪਰ ਬੈਠੇਗਾ ਜਾਂ ਤੋਰਾ ਫੇਰਾ ਕਰੇਗਾ ਤਾਂ ਇਸ ਨੂੰ ਜਲਦੀ ਹੀ ਬਿਮਾਰੀ ਲੱਗ ਜਾਏਗੀ। ਇਸ ਗੱਲ ਦਾ ਤੁਹਾਨੂੰ ਵੀਰੋ ਧਿਆਨ ਦੇਣਾ ਚਾਹੀਦਾ ਹੈ ਕਿ ਫਾਰਮ ਅੰਦਰ ਗਿੱਲੀ ਜਗ੍ਹਾ ਨਹੀਂ ਹੋਣ ਦੇਣੀ ਚਾਹੀਦੀ। ਕੋਈ ਵੀ ਜੇ ਭਾਂਡਾ ਟੁੱਟਾ ਫਟਾ ਹੋਵੇ, ਉਸ ਭਾਂਡੇ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ। ਦੂਜਾ ਨੰਬਰ, ਤੁਹਾਨੂੰ ਜਦੋਂ ਵੀ ਬਾਰਿਸ਼ ਦਾ ਮੌਸਮ ਹੋਵੇ ਤਾਂ ਤੁਹਾਨੂੰ ਫਾਰਮ ਕਿਸੇ ਪਰਦੇ ਨਾਲ ਢੱਕ ਕੇ ਰੱਖਣਾ ਚਾਹੀਦਾ ਹੈ, ਤਾਂ ਜੋ ਬਾਹਰਲੀ ਠੰਡੀ ਹਵਾ ਜਾਂ ਮੀਂਹ ਕਣੀ ਨਾ ਅੰਦਰ ਆ ਸਕੇ ਅਤੇ ਚੂਜੇ ਨੂੰ ਠੰਡ ਨਾ ਲੱਗ ਸਕੇ। ਇਹ ਗੱਲ ਦਾ ਵੀਰੋ ਤੁਹਾਨੂੰ ਖਾਸ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਠੰਡ ਲੱਗਿਆ ਹੋਇਆ ਚੂਜਾ ਇਕੱਠਾ ਹੋਵੇਗਾ, ਇੱਕ ਦੂਜੇ ਦੇ ਉੱਪਰ ਚੜ੍ਹ ਕੇ ਮਰ ਜਾਵੇਗਾ। ਬਾਰਿਸ਼ ਕਣੀ ਮੀਂਹ ਦੇ ਮੌਸਮ 'ਚੋਂ ਖਾਸ ਕਰਕੇ ਤੁਹਾਨੂੰ ਧਿਆਨ ਦੇਣ ਵਾਲੀ ਗੱਲ ਹੈ। ਤੀਜਾ ਨੰਬਰ ਤੀਜਾ ਨੰਬਰ ਇਹਨਾਂ ਨੂੰ ਸਾਫ਼ ਸੁਥਰਾ ਪਾਣੀ ਵੀ ਦੇਣਾ ਚਾਹੀਦਾ ਹੈ। ਇਹਨਾਂ ਨੂੰ ਕਦੇ ਵੀ ਖਰਾਬ ਭਾਂਡੇ 'ਚ ਪਾਣੀ ਨਹੀਂ ਪਾ ਕੇ ਦੇਣਾ ਚਾਹੀਦਾ। ਭਾਂਡੇ ਹਰ ਰੋਜ਼ ਪਾਣੀ ਨਾਲ ਧੋਣੇ ਚਾਹੀਦੇ ਹਨ ਅਤੇ ਇਹਨਾਂ ਨੂੰ ਤਾਜ਼ਾ ਹੀ ਪਾਣੀ ਪਿਲਾਉਣਾ ਚਾਹੀਦਾ ਹੈ, ਨਹੀਂ ਤਾਂ ਇਹਨਾਂ ਨੂੰ ਡਬਲ ਐਫ ਜੀ ਚੂਜੇ ਨੂੰ ਹੋਰ ਕਿਸਮ ਦੀਆਂ ਬਿਮਾਰੀਆਂ ਲੱਗਣ ਦਾ ਡਰ ਹੋ ਸਕਦਾ ਹੈ। ਚੌਥਾ ਨੰਬਰ, ਤੁਹਾਨੂੰ ਜਦੋਂ ਵੀ ਫਾਰਮ ਅੰਦਰ ਜਾਂ ਕਿਸੇ ਛੋਟੇ ਕਮਰੇ ਚੂਜਾ ਪਾਉਣਾ ਹੈ, ਉਸ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਚਾਹੀਦੀ ਹੈ। ਸਫਾਈ ਕਰਕੇ ਤੁਹਾਨੂੰ ਬਾਜ਼ਾਰੋਂ ਕਲੀ ਮਿਲਦੀ ਹੈ, ਕਲੀ ਵਿਛਾ ਦੇਣੀ ਚਾਹੀਦੀ ਹੈ ਥੱਲੇ, ਤਾਂ ਜੋ ਕੀੜੇ ਮਕੌੜੇ ਜੋ ਵੀ ਕੀਟਾਣੂ ਜੀਵਾਣੂ ਕਲੀ ਨਾਲ ਮਰ ਜਾਣ, ਤਾਂ ਹੀ ਤੁਸੀਂ ਉਹ ਥਾਂ 'ਤੇ ਚੂਚਾ ਪਾਓ, ਤਾਂ ਹੀ ਤੁਹਾਡਾ ਚੂਚਾ ਸਹੀ ਤਰੀਕੇ ਨਾਲ ਪਲ ਸਕਦਾ ਹੈ, ਨਹੀਂ ਤਾਂ ਬਿਮਾਰੀ ਆਪਣੇ ਆਪ ਹੀ ਲੱਗ ਜਾਵੇਗੀ। ਪੰਜਵਾਂ ਨੰਬਰ, ਤੁਹਾਨੂੰ ਤੁਹਾਡਾ ਚੂਚਾ ਪਲ ਰਿਹਾ ਹੈ ਜਾਂ ਕੋਈ ਬਾਹਰੋਂ ਚੂਚਾ ਹੋਰ ਉਸ ਚੂਜੇ 'ਚ ਨਹੀਂ ਰਲਾ ਕੇ ਪਾਉਣਾ ਚਾਹੀਦਾ, ਇਸ ਕਾਰਨ ਵੀ ਬਿਮਾਰੀ ਲੱਗ ਜਾਵੇਗੀ। ਜੇ ਤੁਸੀਂ ਚੂਚਾ ਬਾਹਰਲਾ ਚੂਚਾ ਉਹ ਚੂਜੇ ਨਾਲ ਰਲਾਓਗੇ ਤਾਂ ਜਿਹੜਾ ਬਾਹਰਲੇ ਚੂਜੇ ਨੂੰ ਜੋ ਬਿਮਾਰੀਆਂ ਹਨ, ਉਹ ਤੁਹਾਡੇ ਪਾਲੇ ਹੋਏ ਚੂਜੇ ਨੂੰ ਵੀ ਲੱਗ ਜਾਣਗੀਆਂ। ਵੀਰੋ, ਇਸ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਹੈ, ਤਾਂ ਹੀ ਤੁਸੀਂ ਸਫਲ ਹੋ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।